ਲੱਗੇ ਜੇ?
ਨੇਲ। ਮੈਂ ਕਿਹਾ ਨੇਲ ਲਾ ਲਈਏ। ਵਾਹਵਾ ਦੇਰ ਹੋ ਗਈ ਲਾਏ ਨੂੰ।
ਜੇ ਤੁਸੀਂ। ਨਹੀਂ, ਇਹ ਮੇਰਾ ਕੁਛ ਲੁਕਾਇਆ ਤੁਸੀਂ ਸਮਾਨ।
ਪਾਪਾ, ਹਾਥੀ ਕਿੰਨੇ ਖਾਂਦੇ ਨਾ।
ਮੇਰਾ ਸਮਾਨ ਲੁਕਾਇਆ। ਆਓ ਵੇ। ਵੇ ਮੇਰੇ ਸ਼ੀਸ਼ੇ ਲੁਕਾਏ ਜੇਬ 'ਚ।
ਚੋਰੀ ਕੀਤੇ ਮੈਂ।
ਚੋਰੀ ਕੀਤੇ? ਚੋਰੀ ਕੀਤੇ ਸ਼ੀਸ਼ੇ?
ਹਾਂ।
ਕਿਉਂ ਕੀਤੇ ਮੇਰੇ ਚੋਰੀ ਸ਼ੀਸ਼ੇ? ਮੈਨੂੰ ਚਾਹੀਦੇ ਆ, ਵਾਪਸ ਦਿਓ ਮੈਨੂੰ।
ਦੇਖੋ।
ਵਾਪਸ ਦਿਓ ਮੈਨੂੰ।
ਦੇਖੋ, ਅਭੀ ਹਵਾ ਦੇ
ਦਿਖਾਓ, ਦਿਖਾਓ ਕਿੰਨੇ ਕਿੰਨੇ ਕੀਤੇ ਚੋਰੀ ਸ਼ੀਸ਼ੇ?
ਅਰੇ ਵੀ ਦੇ ਮੈਂ ਤੁਹਾਨੂੰ।
ਐਨ।
ਇਹ ਲੋ, ਸਾਰੇ।
ਓ ਵੇ, ਕਿੰਨੇ ਸ਼ੀਸ਼ੇ ਮੇਰੇ ਚੋਰੀ ਕੀਤੇ, ਮੇਰੇ ਸ਼ੀਸ਼ੇ ਚੋਰੀ ਕੀਤੇ ਨੇ।
इधर देखो।
ਓ ਹੋ ਹੋ।
या।
ਲੈ ਲੈ।
या।
ਦੇਖੋ ਜੀ, ਜ਼ੋਰ ਲਾਉਂਦਾ ਮੇਰੇ ਨਾਲ। ਓਏ, ਜ਼ੋਰ ਲਾਉਣਾ ਵਾ, ਜ਼ੋਰ, ਜ਼ੋਰ। ਆਵਾਜ਼ ਕਾਹਦੀ ਆਈ? ਆਵਾਜ਼ ਕਾਹਦੀ ਆਈ? ਦੰਦ ਨਹੀਂ ਟੁੱਟ ਗਏ? ਦੰਦ ਨਹੀਂ ਟੁੱਟ ਗਏ? ਸ਼ਾਬਾਸ਼, ਸ਼ਾਬਾਸ਼। ਏਦਾਂ ਨਹੀਂ, ਏਦਾਂ ਨਹੀਂ, ਮੇਰੀ ਗੱਲ ਸੁਣ ਪਹਿਲੇ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਆਹ ਲਾਡੀਆਂ, ਆਹ ਲਾਡੀਆਂ, ਏਦਾਂ ਨਹੀਂ, ਏਦਾਂ ਨਹੀਂ। ਉਹ ਨਾਲਾ, ਨਾਲਾ, ਨਾਲਾ ਬੰਨ੍ਹ ਮੇਰੇ, ਨਾਲਾ, ਨਾਲਾ ਬੰਨ੍ਹ, ਨਾਲਾ, ਆਹ ਨਾਲਾ।
ਉਹ ਨਾਲਾ ਤੇ ਬੰਨ੍ਹ ਲੈ ਭਰਾਵਾ।
ਤਾਂ ਫੋਟੋ ਖਿੱਚੀ ਤੇਰੀ, ਲਿਆ ਫੋਟੋ ਖਿੱਚੀ, ਮੈਂ ਨਾ ਫੋਟੋ ਖਿਚਾਈ ਆ। ਹੌਲੀ ਹੌਲੀ, ਹੌਲੀ ਹੌਲੀ। ਕਿੱਥੇ ਗਈ ਕਾਰ? ਓਏ, ਬੜੀ ਤੇਜ਼ ਭੱਜਦੀ ਕਾਰ ਤੇਰੀ।
ਦੇਖੋ, ਦੇਖੋ।
ਉਹ ਸ਼ੀਸ਼ਿਆਂ ਤੇ ਚਾੜ੍ਹ ਦੇ, ਸ਼ੀਸ਼ਿਆਂ ਤੇ।
ਦੇਖੋ, ਦੇਖੋ।
ਚਲੋ ਜੀ, ਲੁਕਾ ਲਈ। ਹੁਣ ਫੇਰ ਆ ਗਈ ਬਾਹਰ।
ਇੱਥੇ ਮਾਰਨਾ।
ਓਏ, ਸਟੰਟ ਮਾਰਨ ਲੱਗਾ।
2, ਇੱਥੇ 3, ਇੱਥੇ 4, ਇੱਥੇ 5।
5। ਇੱਥੇ 6।
6।
ਅੱਗੇ 7।
7।
ਅੱਗੇ 8।
8।
ਅੱਗੇ 9।
ਬਸ, ਚੱਲ ਹੈ ਆ।
ਚਲੋ, ਹੁਣ ਜੰਪ ਮਾਰ ਦੋ। ਇਹ।
ਯਾ!
ਚਲੋ ਜੀ। ਕਿੱਧਰ ਸੌਣਾ ਵਾ? ਮੇਰੇ ਨਾਲ ਸੌਣਾ ਕਿ ਮੰਮਾ ਨਾਲ ਸੌਣਾ?
ਦਾਦਾ।
ਮੇਰੇ ਨਾਲ? ਚਲੋ ਫਿਰ ਪਾਓ ਲੰਮੇ। ਲੰਮੇ ਪਾਓ ਫਿਰ।
ਚਲੋ ਫਿਰ ਨੀਨੀ ਕਰੀਏ, ਲੰਮੇ ਪਾਓ। ਇਹ ਕੀ ਹੋਣ ਦਿਆ ਵਾ? ਇੱਧਰ ਆ ਕੇ ਬਰੱਸ਼ ਕਰੋ। ਓਏ, ਛੇੜੀਂ ਨਾ ਤਾਂ ਕਰੰਟ ਪੈ ਜੂਗਾ। ਜਸ਼, ਗੱਲ ਨਹੀਂ ਸੁਣਦੇ, ਆਵਾਜ਼। ਇੱਧਰ ਵੇਖੋ, ਆਹ ਕੀ ਲੱਗਾ? ਇੱਧਰ ਆਓ।
ਟੌਮ ਐਂਡ ਜੈਰੀ ਲਵਾ ਕੇ ਤੇ ਆਪ ਅੰਦਰ। ਉੱਥੇ ਖੜ ਕੇ ਬਰਸ਼ ਕਰੋ।
ਉੱਥੇ ਖਲੋ ਕੇ ਬਰੱਸ਼ ਕਰੋ। ਬਰੱਸ਼ ਵੇਖੋ ਕਿੱਥੇ ਖਲੋ ਕੇ ਕਰਨ ਦਿਆ, ਬਾਹਰ ਜਾ ਕੇ। ਕੀ ਹੈ?
ਲੈ, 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 ਸਾਰੇ ਬੰਨੇ ਭੁੜਕਦਾ ਬਰਸ਼ ਕਰਨ ਲੱਗਾ।
ਆਹ ਆਪਣਾ ਲੱਗਾ ਹੈ, ਤੁਸੀਂ ਬਰੱਸ਼ ਕਰੋ ਫਟਾਫਟ, ਫੇਰ ਵੇਖ ਲਿਓ ਫਿਰ। ਟੌਮ ਐਂਡ ਜੈਰੀ ਲੱਗਾ ਹੈ ਤੁਹਾਡਾ। ਚਲੋ। ਇੱਥੇ ਨਹੀਂ ਕਰੀਦਾ ਪੁੱਤ ਫਿਰ, ਇੱਥੇ ਸਾਰਾ ਖਲੇਰਾ ਪੈ ਜਾਏਗਾ, ਪੇਸਟ ਉੜ ਜਾਏਗੀ। ਗੁੱਡ ਬੁਆਏ ਬੱਚੇ ਬਣੋ ਉੱਥੇ, ਗੁੱਡ ਬੁਆਏ। ਚਲੋ ਆ ਜਾਓ, ਉੱਥੇ ਬਾਹਰ ਆ ਜਾਓ। ਵੇਖ ਲਿਓ, ਲੱਗਾ ਰਹਿਣਾ ਉੱਥੇ ਪੁੱਤ, ਸਟਿਲ ਕਰ ਦੋ। ਬਰੱਸ਼ ਵੀ ਨਹੀਂ ਕਰਨਾ ਅਰਮਾਨ ਨਾਲ ਖਲੋ ਕੇ। ਉਹ ਬਰੱਸ਼ ਕਰਦਾ ਪਿਆ।
ਮੈਂ ਸਫਾਈਆਂ ਕਰਦੀ ਪਈ।
ਨਾ।
ਸਵੇਰੇ ਸਵੇਰੇ ਟਾਈਮ ਨਹੀਂ ਹੁੰਦਾ।
ਚੱਲ ਆ ਜਾ, ਬਰੱਸ਼ ਕਰੀਏ ਬਾਹਰ। ਕੱਪੜੇ ਪਾਓ, ਯੂਨੀਫਾਰਮ, ਟਾਈਮ ਬਹੁਤ ਹੋ ਗਿਆ ਪੁੱਤ, ਲੇਟ ਹੋ ਗਏ। ਆ ਨਾਨਾ ਉੱਪਰ ਚੜ੍ਹੋ ਪੁੱਤ, ਉੱਪਰ ਚੜ੍ਹੋ। ਨਾਨਾ ਪੁੱਤ, ਉੱਪਰ ਤੇ ਚੜ੍ਹੋ। ਇਹ ਮੇਰੇ ਕੱਪੜੇ ਪੁੱਤ, ਤੁਹਾਡੀ ਆ ਯੂਨੀਫਾਰਮ ਹੈ। ਹਾਂ, ਕੀ ਕਰਨਾ ਇਹਨੂੰ? ਕੀ ਬਣਿਆ? ਚਿੜੀ।
ਮੈਨੂੰ ਆ ਲੈ ਆਣਾ ਮੈਨੂੰ।
ਠੀਕ ਹੈ, ਠੀਕ ਹੈ।
ਇਹ ਵਾਲੀ ਮੇਰੀ।
ਠੀਕ ਹੈ, ਲਿਆ ਦਾਂਗਾ ਤੁਹਾਨੂੰ।
ਮੈਂ ਚੀਜ਼ ਪਾ ਕੇ ਜਾਣਾ ਹੈ, ਠੀਕ ਹੈ?
ਠੀਕ ਹੈ, ਇਹ ਗਰਮੀਆਂ ਦੀਆਂ ਪੁੱਤ।
ਨਹੀਂ, ਮੈਂ ਤਾਂ ਨਹੀਂ ਪਾਣੀ ਆ।
ਹਜੇ ਠੰਡ ਹੈ ਪੁੱਤ, ਬਾਹਰ ਮੀਂਹ ਪੈਂਦੇ ਦੇਖੋ।
ਮੈਂ ਚਲਤਾ।
ਆ ਵੱਡੀ ਹੈ ਪੁੱਤ, ਤੁਹਾਨੂੰ ਛੋਟੀ ਲਿਆ ਦਾਂਗੇ।
ਛੋਟੀ?
ਲਿਆ ਦਾਂਗੇ ਤੁਹਾਨੂੰ ਛੋਟੀ। ਤੁਹਾਡੇ।
ਨਹੀਂ, ਦੋ ਐਂਦਾ।
ਇੰਨੀ? ਐਡੀ? ਠੀਕ ਹੈ, ਐਡੀ ਲਿਆ ਦਾਂਗਾ। ਚਲੋ ਹੁਣ ਪਾਓ ਯੂਨੀ।
ਤੁਹਾਡੀ ਪਾਦੀ ਇਧਰ ਦੀ, ਇੱਕ ਮੇਰੀ, ਠੀਕ ਹੈ?
ਠੀਕ ਹੈ ਜੀ, ਠੀਕ ਹੈ ਜੀ, ਬਸ ਜੀ। ਚਲੋ ਹੋਈਏ ਤਿਆਰ ਹੁਣ।
ਓ ਦਾਦਾ।
ਉਹ ਰੁਕ ਗਈ ਆ?
ਹਾਂ।
ਕੋਈ ਨਹੀਂ, ਚਲਾ ਦਿੰਨੇ।
ਨਹੀਂ ਦੋ।
ਉਹ ਪਾਤੇ ਮੈਂ ਯਸ਼ ਦੇ ਟਿਫਨ ਪਾਤੇ ਚੌਲ, ਵਾਟਰ ਬੋਟਲ ਵੀ ਭਰਨ ਲੱਗਾ। ਲੇਟ ਹੋ ਗਿਆ ਅੱਜ, ਫਟਾਫਟ। ਚਲੋ, ਵਾਟਰ ਬੋਟਲ ਵੀ ਭਰੋ ਇਹਦੀ ਵੀ। ਆਈ ਨਹੀਂ ਫੇਰ, ਅੱਜ ਛੁੱਟੀ ਮਾਰ ਗਏ।
ਠੀਕ ਨਹੀਂ, ਬੁਖਾਰ।
ਬੁਖਾਰ ਹੋ ਗਿਆ ਵਿਚਾਰੀ ਨੂੰ। ਅੱਜ ਫੇਰ ਬਿਜ਼ੀ ਹੈ। ਮੈਂ ਪ੍ਰੀਤੀ ਅੱਜ ਫੇਰ ਬਿਜ਼ੀ ਹੈ। ਜਿਹੜੀ ਆਈ ਸੀ ਲੜਕੀ ਜਿਹੜੀ ਰੱਖੀ, ਉਹ ਆਈ ਨਹੀਂ। ਕੱਲ੍ਹ ਵੀ ਬਿਜ਼ੀ ਸੀ, ਕੱਲ੍ਹ ਵੀ ਨਹੀਂ ਆਈ।
ਕੱਲ੍ਹ ਵੀ, ਹਾਂ, ਕੱਲ੍ਹ ਵੀ ਆਈ ਮੈਂ ਵੀ ਫਿਰ ਹੁਣ ਬਿਜ਼ੀ ਬੁਜ਼ੀ ਐਵੇਂ ਹੀ।
ਬੁਖਾਰ।
ਇਸ ਤਰ੍ਹਾਂ ਹੀ ਵਾਧਾ ਘਾਟਾ ਹੁੰਦਾ ਰਹਿੰਦਾ, ਤੁਹਾਨੂੰ ਪਤਾ ਹੀ ਹੈ।
ਇਹ ਤੇ ਤੇਰਾ ਸੂਟ ਲੱਗਦਾ। ਤੇਰਾ ਕਿਆ ਇਹ ਹੁੰਦਾ?
ਮੇਰਾ ਹੀ ਹੈ।
ਅਜੇ ਹੋਇਆ ਨਹੀਂ ਤਿਆਰ?
ਟਾਈਮ ਲੱਗ ਜਾਂਦਾ। ਇਹ ਕੱਪੜਾ ਬੜਾ ਫਿਸਲਦਾ, ਟਿਕਦਾ ਨਹੀਂ। ਇਹ ਤਾਂ ਕੋਈ ਵੀ ਨਾ ਲਾਉਣੀ ਪੈਣੀ।
ਐਲਫੀ ਲਾ ਲਾ। ਐਲਫੀ ਲਾ ਕੇ ਸਹੀ ਹੋ ਜਾਊਗਾ।
ਤੇ ਹੋਰ। ਬੜੀ ਮੁਸ਼ਕਲ ਇਹਨੂੰ ਸੈੱਟ ਕਰੀਦਾ ਹੈ।
ਅੱਜ ਪ੍ਰੀਤੀ ਨੂੰ ਇਕੱਲੇ ਕੰਮ ਕਰਨਾ ਪੈਣਾ। ਉੱਪਰ ਵੀ ਗੈਸਟ ਆਏ ਨੇ ਦੀਦੀ ਕੋ, ਬਾਹਰੋਂ ਆਏ ਨੇ।
ਨਾ ਦੀਦੀ ਕੱਲ ਵੀ ਸਾਰਾ ਦਿਨ ਆਵਾਜਾਈ ਸੀ, ਕੱਲ ਵੀ ਨਹੀਂ ਮੇਰੇ ਖਿਆਲ
ਤੇ ਉਹ ਇੱਕ ਕੁੜੀ ਜਿਹੜੀ ਰੱਖੀ ਉਹ ਬੁਖਾਰ ਨਾਲ ਲੰਮੇ ਪਈ ਵਿਚਾਰੀ, 2 ਦਿਨ ਹੋ ਗਏ ਉਹਨੂੰ ਵੀ।
ਹੁਣ ਕੱਲੀ ਨੂੰ
ਅੱਜ ਇਕੱਲੀ ਕੰਮ ਕਰੇਗੀ।
ਬੁਖਾਰ, ਮੌਸਮ ਚੇਂਜ ਹੁੰਦਾ ਨਾ, ਉਹਦਾ ਗਲਾ ਖਰਾਬ ਸੀ, ਉਹਦੇ ਨਾਲ ਬੁਖਾਰ ਹੋ ਗਿਆ।
ਇਹ ਮੌਸਮ ਦੇ ਵਿੱਚ ਬੜੇ ਸੋਚ ਸਮਝ ਕੇ ਚੀਜ਼ ਖਾਣੀ ਪੈਂਦੀ ਹੈ, ਤਲੀ ਵੀ ਦੂਜੀ ਵੀ।
ਉਹ ਤੇ ਮੂੰਗਫਲੀ ਵੀ ਖਾ ਲਈ ਤੇ ਉਹਦਾ ਗਲਾ ਖਰਾਬ ਹੋ ਜਾਂਦਾ।
ਬੜੀ ਸੋਹਲ ਫਿਰ ਤੇ
ਬਹੁਤ ਬਹੁਤ ਜ਼ਿਆਦਾ।
ਹੁਣ ਆਉਣਾ ਸ਼ਾਮੀ ਇਹਨੇ ਕਿ ਨਹੀਂ?
ਮੁਸ਼ਕਲ ਹੀ ਆ,
ਚਲੋ ਆਪ ਹੀ ਕਰੋ ਫਿਰ ਡਟ ਕੇ ਕੰਮ ਹੁਣ।
ਆਪ ਹੀ ਕਰਨਾ ਪੈਣਾ ਹੈ।
ਇਹ ਬੜੀ ਖਾਲੀ ਖਾਲੀ ਜਗ੍ਹਾ ਹੀ ਹੈ, ਸੂਟ ਵੇਚ ਗਏ?
ਵੇਖ ਵੀ ਗਏ ਆ ਤੇ ਸੀ ਵੀ ਦਿੱਤੇ ਆ।
ਅੱਛਾ, ਮੈਂ ਨਹੀਂ ਤਾਂ ਇੱਥੋਂ ਤੱਕ ਭਰੀ ਸੀ ਅੱਗੇ ਲੈਣ।
ਕੀ ਪਤਾ
ਆਹੋ, ਰੀਲਾਂ ਡੱਬੇ ਤੱਕ ਦੋ ਤਿੰਨ ਤੈਅ ਲੱਗੀਆਂ ਹੁੰਦੀਆਂ, ਖਾਲੀ ਹੋ ਗਈ।
ਸੈੱਟ ਕੀਤੇ ਨਾ ਨਾਲੇ ਕੁਛ।
ਹੂੰ ਹੂੰ
ਸੈੱਟ ਨਹੀਂ ਹੈਗੇ।
ਹੁਣ ਮੀਂਹ ਪੈ ਗਿਆ, ਮੌਸਮ ਵਧੀਆ ਹੋ ਗਿਆ, ਥੋੜ੍ਹਾ ਠੰਡਾ ਹੋ ਗਿਆ।
ਵਧੀਆ ਹੋ ਗਿਆ ਅੱਜ।
ਹੂੰ।
ਚਲੋ, ਇਸੇ ਤਰ੍ਹਾਂ ਹੀ ਹੌਲੀ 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 ਧੀਰੇ ਧੀਰੇ ਚੱਲਦਾ ਰਹੇਗਾ।
ਚਲੋ ਕਰੋ ਕੰਮ ਹੁਣ, ਬਾਕੀ ਆਉਣਗੇ ਬੱਚੇ ਫੇਰ ਰੌਣਕਾਂ ਲੱਗਣਗੀਆਂ। ਹੁਣ ਸ਼ਾਂਤੀ ਹੈ, ਸ਼ਾਂਤੀ ਸ਼ਾਂਤੀ ਹੁੰਦੀ ਹੈ ਤੇ ਕੰਮ ਹੁੰਦਾ ਕੋਈ।
ਨਾਲ ਹੀ ਸ਼ੁਰੂ।
ਉਹ ਨਿੱਕਾ ਹੋਵੇ ਤੇ ਕੰਮ ਕੋਈ ਹੁੰਦਾ ਹੀ ਨਹੀਂ ਹੈ।
ਫੇਰ ਨੀ ਕੰਮ ਹੁੰਦਾ।
ਕਹਿੰਦੇ ਮੰਮੀ ਆਹ ਦਿਓ, ਮੰਮੀ ਆਹ ਕਰਿਓ, ਮੰਮੀ ਇਹ ਫੜਿਓ।
ਉਹਨੇ ਮਿੰਟ ਬਾਅਦ ਆ ਕੇ ਕਦੀ ਕੁਛ ਫੜੀ ਜਾਣਾ ਇੱਥੋਂ, ਕਦੀ ਕੁਛ ਫੜੀ ਜਾਣਾ।
ਹੂੰ।
ਨਾਲੇ ਵੈਸੇ ਵੀ ਅੱਜ ਜਾਣਾ ਵੀ ਆ।
ਨਾਦੀ ਕਹਿੰਦਾ ਪਹਿਲਾਂ ਮੈਂ ਸੋਣਾ ਨਹੀਂ।
ਕਿਉਂ?
ਮੈਂ ਰਿਮੋਟ ਤੋਂ ਟੀਵੀ ਬੰਦ ਕਰਤਾ ਤੇ ਨਾਲ ਹੀ ਲਾਈਟ ਬੰਦ ਕਰਤੀ। ਪਾਪਾ ਮੈਨੂੰ ਬਾਬਾ ਨੀਨੀ ਆਈ ਜਾਵੇ, ਮੈਂ ਸੋ ਜਾ।
ਐਵੇਂ ਕਰਦਾ ਹੈ।
ਨਹੀਂ, ਤੁਸੀਂ ਇੱਦਾਂ ਨਹੀਂ ਕਹਿਣਾ, ਕਹੋ ਮੈਂ ਕਹੂੰਗਾ ਬਾਬਾ ਨੀਨੀ ਆਈ ਜਾਵੇ ਤੇ ਕਹੂੰਗਾ ਹਾਂ ਸੋ ਜਾਓ ਤੁਸੀਂ, ਸੋ ਜਾਓ।
ਤੁਸੀਂ ਕਹੋ ਸੋ ਜਾਓ।
ਮੈਂ ਚੱਲ ਸੋ ਜਾਓ। ਪਾਪਾ ਮੈਨੂੰ ਬਾਬਾ ਨੀਨੀ ਆਈ ਜਾਵੇ, ਮੈਂ ਸੋ ਜਾ।
ਇਹਨੇ ਦੋ ਤਿੰਨ ਵਰਡ ਕਹਿਣੇ ਹੁੰਦੇ।
ਹਾਂ, ਮੈਂ ਫੇਰ ਨੀਨੀ ਆਵੇ।
ਮੈਨੂੰ ਫੇਰ ਨੀਂਦ ਨਹੀਂ ਆਵੇ, ਮੈਨੂੰ ਬਾਬਾ ਨੀਂਦ ਨਹੀਂ ਆਵੇ, ਇਹਨੇ ਕਹਿਣਾ ਹੀ ਹੁੰਦਾ।
ਹਾਂ, ਗੁੱਡ ਨਾਈਟ ਜਗ੍ਹਾ ਲੂਨ ਡਾਈਟ।
ਨੂਨ ਡਾਈਟ, ਨੂਨ ਡਾਈਟ
ਇਹ ਲੂਨ ਡਾਈਟ ਕਹਿੰਦਾ ਨਾ, ਬੜਾ ਹਾਸਾ ਆਉਂਦਾ ਜੀ।
ਕਹਿੰਦਾ, ਗੁੱਡ ਨਾਈਟ ਹੀ ਆਪਣੀ ਵਾਰੀ।
ਹਾਂ
ਉਹਦੇ ਮੂੰਹ ਚੋਂ ਨੂਨ ਡਾਈਟ ਨਿਕਲਦਾ, ਨੂਨ ਡਾਈਟ।
ਹਾਂ, ਮੈਂ ਚੱਲ ਅੱਜ ਉਧਰ ਸੌ ਜਾ, ਮੈਂ ਥੱਕਿਆ, ਮੈਂ ਲੱਕ ਪੀੜ ਹੁੰਦੇ, ਮੈਂ ਸਿੱਧਾ ਨਹੀਂ ਸੁੱਤਾ ਜਾਣਾ ਇੱਥੇ। ਨਹੀਂ, ਉੱਥੇ ਮੈਨੂੰ ਨਾ ਹੂ ਹੂ ਠੰਡ ਲੱਗਦੀ ਉੱਧਰ। ਮੈਂ ਤੇ
ਸਾਰੀ ਰਾਤ ਰਜਾਈ ਚ ਬਾਹਰ ਨਿਕਲਿਆ ਹੁੰਦਾ ਹੈ, ਠੰਡ ਲੱਗਦੀ ਇਹਨੂੰ ਉੱਧਰ,
ਹਾਂ, ਮੈਂ ਠੰਡ ਲੱਗਦੀ ਇੱਧਰ, ਮੈਂ ਕਿਹਾ ਨਿੱਘਾ, ਮੈਂ ਕਹਿੰਦੇ ਆ ਨਿੱਘਾ, ਮੈਂ ਕਿਹਾ।
ਗਰਮੀ ਲੱਗਦੀ ਆ।
ਕਹਿੰਦਾ ਹਾਂਜੀ।
ਜਾਣ ਕੇ ਕਰਦਾ ਹੈ। ਫਿਰ ਮੈਨੂੰ ਜਦੋਂ ਮੇਰੇ ਕੋਲ ਸੋਣਾ ਹੋਵੇ ਨਾ, ਫਿਰ ਕਹੂਗਾ ਤੁਹਾਡੇ ਲੱਗ ਪਈ ਮੈਨੂੰ ਨਾ ਉਧਰ ਹੁੰਦੀ ਹੈ।
ਹੂੰ। ਆਹੋ, ਤੇ ਮੈਂ ਕਿਹਾ ਅੱਜ ਉੱਧਰ ਨਿੱਘਾ ਵਾ।
ਜਿੱਧਰ ਸੋਣਾ ਹੋਵੇ ਨਾ ਉਧਰ, ਉਧਰ ਮੇਰੇ ਲਾਗੇ ਜਦੋਂ ਸੋਣਾ ਕਹੂਗਾ ਜੁਵੀ ਨਾ ਲਾਗੇ ਸੋਵੇ, ਇਹਨੂੰ ਕਹੋ ਉਧਰ ਚੱਲ ਜਾ।
ਆਹੋ। ਹੂੰ।
ਬੜੇ ਆਨੇ ਬਹਾਨੇ ਮਾਰ ਕੇ ਤੇ ਫਿਰ ਉਹਨੂੰ ਸੋਣਾ ਪੈਂਦਾ।
ਮੈਂ ਕਿਹਾ ਚੱਲ ਅੱਜ ਮੇਰਾ ਲੱਕ ਪੀੜ ਹੋਣ ਡਿਆ, ਮੈਂ ਸਿੱਧਾ ਸੋਣਾ ਵਾ ਸਹੀ ਤਰ੍ਹਾਂ, ਤੇਰੇ ਕਰਕੇ ਤੂੰ ਬਾਂਹ ਥੱਲੇ ਆ ਜਾਂਦੀ ਹੈ ਤੇ ਤੂੰ ਉੱਧਰ ਸੌਂ ਜਾ ਅੱਜ।
ਚਲੋ ਫਿਰ ਲਾਈਟ ਜਗਾਓ, ਲਾਈਟ। ਮੈਂ ਉੱਦਾਂ ਹੀ ਛੱਡ ਦਿੰਦਾ। ਨਹੀਂ, ਮੈਂ ਕੁਛ ਫੜਨਾ ਵਾ ਨਾ, ਲਾਈਟ ਜਗਾਓ। ਮੈਂ ਕੀ ਲੈਣਾ ਵਾ? ਮੇਰੀ ਕਾਰ। ਉਹ ਮੈਂ ਤੇਰੀ ਕਾਰ ਵੀ ਇੱਥੇ ਹੀ ਆ ਭਰਾਵਾ।
ਸੁੱਤਾ ਉੱਠਦਾ, ਰਾਤੀ ਤੀਲਾ ਉੱਥੇ ਕਿਤੇ ਲੱਭ ਗਿਆ।
ਹਾਂ।
ਇਹ ਤੀਆ।
ਤੇ ਮੈਂ ਕਿਹਾ ਕਾਰ ਲੈ ਫੜ ਆਪਣੀ, ਚੱਲ ਜਾ ਫਿਰ। ਫੇਰ ਵੀ ਥੋੜ੍ਹਾ ਜਿਹਾ ਚੈਨ ਨਾਲ ਰਾਤੀ ਸੁੱਤਾ ਗਿਆ, ਨਹੀਂ ਤੇ ਲੱਕ ਬੜਾ ਪੀੜ ਹੋਣ ਡਿਆ ਮੇਰਾ।
ਤੇ ਜਦੋਂ ਉੱਧਰ ਸੌਂਦੇ ਫਿਰ ਮੇਰਾ ਲੱਕ ਪੀੜ ਹੋਣ ਲੱਗ ਜਾਂਦਾ, ਕਿਉਂਕਿ ਇਹ ਮੈਨੂੰ ਪਾਸਾ ਨਹੀਂ ਵਟਣ ਦਿੰਦੇ, ਜਗ੍ਹਾ ਨਹੀਂ।
ਉਹੋ ਹੀ ਨਾ, ਇਹ ਵਿੱਚ ਵਿੱਚ ਵੜ ਜਾਂਦਾ ਨਾ, ਪਾਸਾ ਨਹੀਂ ਵਟਣ ਦਿੰਦਾ। ਹਾਂ।
ਇਹ ਜਗ੍ਹਾ ਨਹੀਂ ਦਿੰਦੇ ਮੈਨੂੰ।
ਹੂੰ।
ਇਹ ਹੋ ਜਾਂਦਾ।
ਕੱਪੜਾ ਹੀ ਕਿਹੋ ਜਿਹਾ ਲਿਸ਼ਕਣਾ ਜਿਹਾ, ਪਤਾ ਨਾ ਲੱਗਦਾ ਕਿਹੜੇ ਰੰਗ ਦਾ ਹੈਗਾ। ਕਿਹੜਾ ਰੰਗ ਆ?
ਇਹ ਸੀ ਗ੍ਰੀਨ।
ਸੀ ਗ੍ਰੀਨ, ਪਤਾ ਨਹੀਂ ਲੱਗਦਾ, ਗੋਲਡਨ ਜਿਹਾ ਵਿੱਚ ਸ਼ੇਡ ਮਾਰਨ ਦਾ ਜਦੋਂ ਲਿਸ਼ਕਦਾ।
ਇਹ ਫੈਂਡੀ ਹੈ, ਫੈਂਡੀ।
ਹੂੰ।
ਇਹ ਤਾਂ ਇਸ ਤਰ੍ਹਾਂ ਦੇ ਹੀ ਆਏ ਆ।
ਵੱਖਰਾ ਜਿਹਾ ਹੀ ਕਲਰ ਹੈ।
ਆਪਾਂ ਚਾਰਾਂ ਭੈਣਾਂ ਨੇ ਸਵਾਉਣੇ ਇਹੋ ਜਿਹੇ।
ਸਵਾ ਲਿਆ?
ਸਾਰੀਆਂ ਨੇ ਲਏ।
ਲੈ ਲਏ?
ਹੋਰ ਇਕੱਠੇ ਲਿਆਂਦੇ ਸੀ।
ਹੂੰ ਹੂੰ ਇਹ ਕਿਹਦਾ ਹੁਣ?
ਮੇਰਾ ਹੈ ਇਹ।
ਹੂੰ।
ਇਹ ਮੇਰਾ ਹੈ।
ਹੂੰ ਹੂੰ।
ਉਹਨਾਂ ਨੇ ਵੀ ਸਵਾਏ, ਇਕੱਠੇ ਹੀ ਲਏ ਸੀ ਆਪਾਂ, ਪਸੰਦ ਕਰ ਲਏ ਸੀ, ਫਿਰ ਇੱਕ ਜਣੇ ਕੋਲ ਮੰਗਾ ਲਏ ਸੀ।
ਇਹ ਹੈਂਗਰ ਤੇ ਵੀ ਟੰਗੇ ਸਾਰੇ ਬਣੇ ਆ?
ਸੇਲ ਵਾਲੇ ਆ, ਸੇਲ ਹੋਏ, ਵਿੱਚੋਂ ਸੇਲ ਹੋਏ, ਵਿੱਚੋਂ ਸੇਲ ਵਾਲੇ ਆ।
ਹੂੰ ਹੂੰ।
ਅਗਲੇ ਅਗਲੇ ਦੋਨੋਂ ਸੇਲ ਹੋਏ।
ਚਲ ਅੱਜ ਕੰਮ ਤੇਰਾ ਛੇਤੀ ਛੇਤੀ ਹੋਏ ਨਾ।
ਨਹੀਂ, ਅੱਜ ਜਾਣਾ ਵੀ ਆ ਬਾਅਦ ਚ।
ਆਹ ਸੱਚ।
ਛੇਤੀ ਕਿੱਥੋਂ ਹੋਣਾ?
ਚਲੋ ਕਰੋ ਫਿਰ।